ਜਦੋਂ ਚਮਕੀਲਾ ਸਟਾਰ ਨਹੀਂ ਸੀ, ਮਿਹਨਤ ਕਰਦਾ ਸੀਗਾ ਗਾਇਕ ਬਣਨ ਲਈ। ਇੱਕ ਗਾਇਕ ਜੋੜੀ ਦੇ ਕੋਲ ਗਿਆ, ਉਹ ਬਹੁਤ ਮਸ਼ਹੂਰ ਸੀਗੀ। ਉੱਥੇ ਜਾ ਕੇ ਚਮਕੀਲਾ ਹਾਰਮੋਨੀਅਮ ਰੱਖ ਕੇ ਇੱਦਾਂ ਬਹਿ ਗਿਆ ਤੇ ਉਹ ਕਹਿੰਦੇ, "ਸੁਣਾ।" ਉਹਨਾਂ ਨੂੰ ਲੱਗਾ ਇਹਨੂੰ ਕੀ ਆਉਂਦਾ ਹੋਣਾ, ਇੱਦਾਂ ਹੀ ਆ। ਚਮਕੀਲੇ ਨੇ ਜਦੋਂ ਉਂਗਲਾਂ ਨਾਲ ਸੁਰ ਛੂਹਿਆ ਤੇ ਕਹਿੰਦੇ ਕਾਇਨਾਤ ਥੱਲੇ ਲਾਹ ਤੀ। ਤੇ ਸਾਰਿਆਂ ਸੁਰਾਂ ਤੇ ਐਦਾਂ ਹੱਥ ਘੁਮਾਇਆ, ਉਹ ਦੇਖ ਕੇ ਹੈਰਾਨ ਰਹਿ ਗਏ ਵੀ ਐਦਾਂ, ਵੀ ਜਾਣੀ ਕਿ ਉਂਗਲਾਂ ਅੱਖ ਦੇ ਫਰੋਕੇ ਨਾਲ ਸਾਰੇ ਸੁਰਾਂ ਤੇ ਇੱਧਰ ਉੱਧਰ ਜਾਂਦੀਆਂ ਸੀਗੀਆਂ। ਜਾਣੀ ਕਿ ਇੰਨਾ ਚਮਕੀਲੇ ਨੂੰ ਆਹਰ ਸੀਗਾ ਹਾਰਮੋਨੀਅਮ ਦਾ ਤੇ ਇੰਨਾ ਕੁ ਬਰੀਕੀ ਨਾਲ ਜਾਂਚ ਸੀਗੀ ਤੇ ਉਹ ਹੈਰਾਨ ਰਹਿ ਗਏ। ਉਹ ਕਹਿੰਦੇ, "ਤੈਨੂੰ ਯਾਰ ਹਾਰਮੋਨੀਅਮ ਵਜਾਉਣਾ ਇੰਨਾ ਵਧੀਆ ਆਉਂਦਾ ਆ?" ਤੇ ਫਿਰ ਜਦੋਂ ਕਹਿੰਦੇ ਸੁਰ ਆਇਆ, ਗਾਉਣ ਲੱਗਾ ਤੇ ਉਹ ਹੈਰਾਨ ਰਹਿ ਗਏ ਵੀ ਯਾਰ। ਉਸੇ ਦਿਨ ਉਹਨੇ ਚਮਕੀਲੇ ਤੋਂ ਤਿੰਨ ਚਾਰ ਗੀਤ ਖੁਦ ਗਾਣ ਨੂੰ ਲੈ ਲਏ, ਕਹਿੰਦੇ, "ਸਾਨੂੰ ਦੇ ਦੇ, ਅਸੀਂ ਗਾਵਾਂਗੇ।" ਤੇ ਜਾਣੀ ਕਿ ਜਿਹਨੇ ਪਹਿਲਾਂ ਐਵੇਂ ਟੁੱਚਲ ਜਿਹਾ ਸਮਝਿਆ ਵੀ ਉੱਦਾਂ ਹੀ ਆਇਆ ਕੋਈ, ਇਹਦੇ ਕੋਲ ਕੀ ਹੋਣਾ, ਤੇ ਉਹ ਬਾਅਦ ਦੇ ਵਿੱਚ ਇੰਨੇ ਕੁ ਹੈਰਾਨ ਹੋਏ ਵੀ ਇੰਨਾ ਕਲਾ ਦਾ ਧਨੀ। ਕਹਿ ਉਹਨੇ ਉੱਦਣ ਹੀ ਦਿੱਤਾ ਸੀ ਵੀ ਤੂੰ ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਸਟਾਰ ਬਣਨਾ, ਦੁਨੀਆ ਸੁਣਿਆ ਕਰੂਗੀ ਖੜ੍ਹ ਖੜ੍ਹ ਕੇ, ਪਤਾ ਲੱਗਿਆ ਕਰੂਗਾ, ਜਿੱਥੇ ਤੂੰ ਆਉਣਾ ਉੱਥੇ ਜਾਮ ਲੱਗ ਜਿਆ ਕਰਨਗੇ ਰੋਡਾਂ ਤੇ, ਤੇ ਦੁਨੀਆ ਆਲੇ ਦੁਆਲੇ ਦੇ 20 pindaa ਦੀ ਇਕੱਠੀ ਹੋ ਜਿਆ ਕਰੂਗੀ। ਤੇ ਉਹੀ ਗੱਲ ਹੋਈ, ਬਾਅਦ 'ਚ ਉਸੇ ਤਰ੍ਹਾਂ ਹੋਈ ਤੇ ਚਮਕੀਲਾ ਫਿਰ ਜਲਦੀ ਸਟਾਰ ਬਣ ਗਿਆ ਸੀ।